ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਖਾਲਸੇ ਦਾ ਜੋ ਸਾਜਨਾ ਦਿਵਸ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੋ ਅੱਜ ਦੇ ਦਿਨ ਖਾਲਸੇ ਦੀ ਸਾਜਨਾ ਕੀਤੀ ਅਤੇ ਵਿਕਾਰਾਂ ਤੋਂ ਬਚਾ ਕੇ ਤੇ ਸਤਿਗੁਰਾਂ ਨੇ ਅਕਾਲ ਪੁਰਖ ਦੇ ਲੜ ਲਾਇਆ ਖਾਲਸੇ ਨੂੰ ਤੇ ਖਾਲਸੇ ਨੂੰ ਆਪਣਾ ਰੂਪ ਬਖਸ਼ਿਆ। ਪਹਿਲੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਪਾਨ ਕਰਵਾਇਆ, ਫਿਰ ਸਤਿਗੁਰਾਂ ਨੇ ਪੰਜਾਂ ਪਿਆਰਿਆਂ ਤੋਂ ਆਪ ਮੰਗ ਕੀਤੀ ਅੰਮ੍ਰਿਤ ਦੀ ਦਾਤ ਦੀ। ਤੇ ਸਾਧ ਸੰਗਤ ਜੀ, ਜੋ ਉਸ ਵਕਤ ਸਤਿਗੁਰਾਂ ਦੇ ਪਿਆਰਿਆਂ ਨੇ ਕਿਹਾ ਕਿ ਮਹਾਰਾਜ, ਅੱਜ ਤੱਕ ਕਦੀ ਇਹੋ ਜਿਹੀ ਰੀਤ ਨਹੀਂ ਹੋਈ ਕਿ ਕਿਸੇ ਗੁਰੂ ਨੂੰ ਚੇਲਾ ਜਿਹੜਾ ਉਹ ਦੀਖਣਾ ਦੇਵੇ, ਦੀਖਿਆ ਦੇਵੇ। ਤੇ ਮਹਾਰਾਜ ਕਹਿੰਦੇ, ਅਕਾਲ ਪੁਰਖ ਦਾ ਹੁਕਮ ਐਸਾ ਹੈ ਤੇ ਇਸ ਲਈ ਮੈਨੂੰ ਖਾਲਸਾ ਜੀ ਅੰਮ੍ਰਿਤ ਦੀ ਦਾਤ ਦਿੱਤੀ ਜਾਵੇ, ਮੈਂ ਆਪਣਾ ਸਾਰਾ ਸਰਬੰਸ ਦੇ ਦਿਆਂਗਾ, ਪਰ ਮੈਨੂੰ ਅੰਮ੍ਰਿਤ ਦੀ ਦਾਤ ਦਿੱਤੀ ਜਾਵੇ। ਉਸ ਵਕਤ ਸਤਿਗੁਰਾਂ ਦੇ ਨਾਲ ਸਤਿਗੁਰਾਂ ਦੇ ਮਹਿਲਾਂ ਮਾਤਾ ਗੁਜਰੀ ਜੀ, ਸਾਹਿਬਜ਼ਾਦਿਆਂ ਤੇ ਹਜ਼ਾਰਾਂ ਸੰਗਤਾਂ ਨੇ ਫਿਰ ਅੰਮ੍ਰਿਤ ਪਾਨ ਜਿਹੜਾ ਸੀ ਉਸ ਵਕਤ ਕੀਤਾ। ਉਹਦੀ ਗਵਾਹੀ ਜਿਹੜੀ ਹੈ ਉਹ ਲਿਖਤੀ ਰੂਪ ਦੇ ਵਿੱਚ ਪ੍ਰਾਪਤ ਹੋਈ ਉਸ ਵਕਤ, ਜਦੋਂ ਸ਼੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਸ਼੍ਰੀਮਾਨ ਸੰਤ ਬਾਬਾ ਹਰੀ ਸਿੰਘ ਜੀ ਕਹਾਰਪੁਰ ਵਾਲੇ, ਇਹਨਾਂ ਮਹਾਂਪੁਰਖਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਜਿਹੜੀ ਕਾਰ ਸੇਵਾ ਆਰੰਭ ਕਰਵਾਈ ਤੇ ਜਦੋਂ ਖੁਦਾਈ ਕੀਤੀ ਤੇ ਖੁਦਾਈ ਕਰਦਿਆਂ ਨੀ ਥੱਲਿਓਂ ਪੱਤਰੇ ਨਿਕਲੇ ਤਾਂਬੇ ਦੇ, ਉਹਨਾਂ ਦੇ ਉੱਤੇ ਲਿਖਿਆ ਹੋਇਆ ਸੀ ਇਹ ਕਿ ਜਦੋਂ ਸਤਿਗੁਰਾਂ ਨੇ ਆਪ ਅੰਮ੍ਰਿਤ ਪਾਨ ਕੀਤਾ ਤੇ ਨਾਲ ਸਤਿਗੁਰਾਂ ਦੇ ਸਾਰੇ ਪਰਿਵਾਰ ਨੇ, ਸਾਹਿਬਜ਼ਾਦਿਆਂ ਨੇ ਤੇ ਸੰਗਤਾਂ ਨੇ ਵੀ ਅੰਮ੍ਰਿਤ ਪਾਨ ਕੀਤਾ। ਇਹ ਮਿਸਾਲ ਉਦੋਂ ਦੀ ਜਿਹੜੀ ਪ੍ਰਤੱਖ ਮਿਲਦੀ ਹੈ। ਇਸ ਵਾਸਤੇ ਅੱਜ ਖਾਲਸੇ ਦਾ ਜਨਮ ਦਿਹਾੜਾ ਤੇ ਇਹਦੇ ਤੇ ਇਹੋ ਹੀ ਸੰਦੇਸ਼ ਹੈ ਕਿ ਨਾਮ ਜਪੋ, ਵੰਡ ਛਕੋ ਤੇ ਗੁਰੂ ਵਾਲੇ ਬਣੀਏ ਤੇ ਮੜੀਆਂ ਮੱਟਾਂ ਨੂੰ ਜਿਹੜਾ ਛੱਡ ਕੇ, ਦੇਹਧਾਰੀ ਗੁਰੂ ਡੰਮ ਗੁਰੂਆਂ ਨੂੰ ਛੱਡ ਕੇ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ ਤੇ ਬਾਣੀ ਤੇ ਬਾਣੇ ਦੇ ਧਾਰਨੀ ਹੋਈਏ, ਘਰਾਂ ਦੇ ਵਿੱਚ ਬਾਣੀ ਲਿਆਈਏ, ਬੱਚਿਆਂ ਨੂੰ ਬਾਣੀ ਸਿਖਾਈਏ, ਬਾਣੀ ਦੇ ਨਾਲ ਜੁੜੀਏ ਤਾਂ ਕਿ ਸਾਡਾ ਲੋਕ ਸੁਖੀਏ ਔਰ ਲੇਖ ਸੇ ਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।